ਸਿਆਣਿਆਂ ਨੇ ਜਿਹੜੀਆਂ ਕਹਾਵਤਾਂ ਬਣਾਈਆਂ ਨੇ, ਅਸੀਂ ਗੌਰ ਨਹੀਂ ਕਰਦੇ, ਪਰ ਉਹਨਾਂ ਨੇ ਬੜੇ ਤੱਤ ਕੱਢ ਕੇ ਬਣਾਈਆਂ ਨੇ। ਕਹਿੰਦੇ ਜਦੋਂ ਕੋਈ ਇਨਸਾਨ ਥੋੜ੍ਹਾ ਜਿਹਾ ਉੱਪਰ ਚੱਲ ਜਾਂਦਾ ਨਾ, ਪੀਕ ਤੇ ਚਲਾ ਜਾਂਦਾ, ਥੋੜ੍ਹੀ ਬੁਲੰਦੀ ਹਾਸਲ ਕਰ ਲੈਂਦਾ, ਤੇ ਉਹਨੂੰ ਫਿਰ ਜਿਹੜੇ ਥੱਲੇ ਜਿਹੜੇ ਲੋਕ ਨੇ ਨਾ, ਉਹ ਕੀਟ ਪਤੰਗੇ ਹੀ ਲੱਗਣ ਲੱਗ ਜਾਂਦੇ ਨੇ, ਕੀੜੇ ਮਕੌੜੇ ਹੀ ਲੱਗਣ ਲੱਗ ਜਾਂਦੇ ਨੇ। ਉਹਦਾ ਉੱਤੇ ਜਾ ਕੇ ਨਾ ਦਿਮਾਗ ਜਿਹੜਾ ਵਾ ਉਹ ਖਰਾਬ ਹੋ ਜਾਂਦਾ, ਕਹਿ ਸਕਦੇ ਆ ਥੋੜ੍ਹਾ ਜਿਹਾ। ਇਹੀ ਹੋਇਆ ਹੁਣ ਜਿਹੜਾ ਆਹ ਸਿੰਗਰ ਹੈ ਗੁਲਾਬ ਸਿੱਧੂ, ਇਹਨੇ ਜਿਹੜਾ ਆਹ ਗਾਣਾ ਕੱਢਿਆ ਹੈ ਕਿ ਸਰਪੰਚ ਕੁੱਟਣਾ, ਇਹਦੇ ਨਾਲ ਸਾਰੇ ਸਰਪੰਚ ਨੇ ਜਿਹੜੇ ਪੰਜਾਬ ਦੇ, ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਹੁਣ ਇਹਦੇ ਜਿਹੜੇ ਨੇ ਨੈਗੇਟਿਵ ਇਫੈਕਟ ਜਿਹੜੇ ਨੇ ਉਹ ਬੜੇ ਪੈਣੇ ਨੇ ਪੰਜਾਬ ਦੇ ਵਿੱਚ। ਕੀ ਲਾਗੇ ਲਾਗੇ ਜਿੰਨੇ ਵੀ ਲੋਕ ਸਮਝਦੇ ਨੇ ਪੰਜਾਬੀ, ਯੂਪੀ ਬਿਹਾਰ ਵਾਲੇ ਵੀ ਅੱਜ ਹੁਣ ਤੇ ਪੰਜਾਬੀ ਸਮਝਦੇ ਨੇ, ਹਰਿਆਣੇ ਵਾਲੇ ਸਮਝਦੇ ਨੇ, ਇਹ ਸਾਰੇ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਬਾਈ। ਹੁਣ ਇਹਦੇ ਸਾਈਡ ਇਫੈਕਟ ਕੀ ਹੋਣੇ ਨੇ? ਇਹ ਗਾਣਾ ਲੋਕਾਂ ਨੇ ਚੜ੍ਹੋ ਖੱਤੀ ਚ ਲਾਉਣਾ ਹੈ। ਜਿਹੜੇ ਲੋਕ ਸਰਪੰਚੀ ਹਾਰ ਗਏ ਆ ਜਾਂ ਉਹਨਾਂ ਦੇ ਕੋਈ ਫੰਕਸ਼ਨ ਹੋਇਆ, ਉੱਥੇ ਸਰਪੰਚ ਆ ਗਿਆ, ਉਹਨਾਂ ਨੇ ਜਾਣ ਕੇ ਕਿਸੇ ਨੇ ਮਤਲਬ ਚੁੰਦਕ ਛੇੜਨੀ ਆ, ਲੜਾਈ ਨੂੰ ਵਾਜਾਂ ਮਾਰਨੀਆਂ ਕਿ ਆਹ ਗਾਣਾ ਲਾ, ਸਰਪੰਚ ਆਇਆ, ਤੇ ਸਰਪੰਚ ਨੇ ਦੇਖਣਾ ਕਿ ਫਲਾਂ ਬੰਦੇ ਨੇ ਆਹ ਗਾਣਾ ਲਵਾਇਆ, ਤੇ ਹੋ ਸਕਦਾ ਪੈਲਸਾਂ ਦੇ ਵਿੱਚ ਸਿਰ ਪਾਟਣ ਇੱਕ ਦੂਜੇ ਦੇ, ਹੋ ਸਕਦਾ ਫੰਕਸ਼ਨਾਂ ਦੇ ਉੱਪਰ ਲੜਾਈਆਂ ਹੋਣ, ਕੁਰਸੀਆਂ ਚੱਲਣ, ਕਿਉਂਕਿ ਇਹ ਜਿਹੜੇ ਲਿਖਣ ਵਾਲੇ ਨੇ ਤੇ ਗਾਉਣ ਵਾਲੇ ਨੇ ਨਾ, ਇਹ ਬੜਾ ਦੁਨੀਆ ਦਾ ਜਿਹੜਾ ਜੇ ਚਾਹੁਣ ਤੇ ਸੁਧਾਰ ਕਰ ਸਕਦੇ ਨੇ। ਪਰ ਕਹਿੰਦੇ ਜਦੋਂ ਬੰਦਾ, ਫੇਰ ਉਹੀ ਗੱਲ ਆ ਗਈ ਨਾ, ਜਦੋਂ ਬੰਦਾ ਉੱਪਰ ਚੱਲ ਜਾਂਦਾ ਫਿਰ ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਗਾਉਣਾ ਤੇ ਕਿੰਨੀ ਚੜ੍ਹਾਈ ਆ ਗੁਲਾਬ ਸਿੱਧੂ ਦੀ। ਤੇ ਦੱਸੋ ਆਹ ਗਾ ਕੇ ਆਹ ਟੱਕ ਦੱਸ ਇਹਨੇ ਮਾਰਕਾ ਮਾਰ ਲਿਆ, ਕਿੰਨੇ ਕੁ ਪੈਸੇ ਕਮਾ ਲੈਣੇ ਸੀ ਇਸ ਗਾਣੇ ਤੋਂ ਗੁਲਾਬ ਸਿੱਧੂ ਜੀ? ਜੇ ਜਿਹੜਾ ਕੀਤਾ ਨਾ ਕੰਮ ਤੁਸੀਂ, ਇਹ ਬਿਲਕੁਲ ਗਲਤ ਹੈ। ਇਹਨੂੰ YouTube ਤੋਂ ਸਾਰੇ ਪਾਸਿਓਂ ਗਾਣੇ ਨੂੰ ਜੇ ਹੋ ਸਕਦਾ ਤੇ ਡਿਲੀਟ ਕਰਾਓ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ, ਆਹ ਜਿਹੜੇ ਡੀਜਿਆਂ ਵਾਲੇ ਵੀਰ ਨੇ ਜਾਂ ਦੂਜੇ ਵੀਰ ਨੇ, ਉਹ ਕਿਤੇ ਵੀ ਜਾਂਦੇ ਨੇ ਤੇ ਉਹਨਾਂ ਨੂੰ ਕੋਈ ਕਹਿੰਦਾ ਕਿ ਆਹ ਗਾਣਾ ਪਲੇ ਕਰ, ਇਹਦੇ ਤੇ ਅਸੀਂ ਭੰਗੜਾ ਪਾਉਣਾ ਜਾਂ ਨੱਚਣਾ ਜਾਂ ਕੁਝ ਕਰਨਾ, ਤੇ ਪਲੀਜ਼ ਜੇ ਉੱਥੇ ਕੋਈ ਘਟਨਾ ਹੋ ਗਈ, ਮੰਨ ਲਓ ਲੜਾਈ ਹੋ ਗਈ ਜਾਂ ਕੁਛ, ਤੇ ਲੜਾਈਆਂ ਦੇ ਜਿਹੜੇ ਨਤੀਜੇ ਆ ਨਾ, ਉਹ ਪਤਾ ਨਹੀਂ ਹੁੰਦਾ। ਜਦੋਂ ਇਹਨਾਂ ਨੇ ਇੱਕ ਦੂਜੇ ਦੇ ਮਾਰਨੀਆਂ, ਹੋ ਸਕਦਾ ਕੋਈ ਡੀਜੇ ਵਾਲਾ ਹੀ ਮਰ ਜੇ। ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ, ਉਹਨੂੰ ਕਹੋ ਜੀ ਭਾਜੀ ਇਹ ਗਾਣਾ ਬੈਨ ਹੈ, ਇਸ ਕਰਕੇ ਇਹ ਗਾਣਾ ਨਹੀਂ ਲੱਗੇਗਾ। ਸੋ ਇਹ ਗੱਲ ਵੱਲ ਬਹੁਤ ਜ਼ਿਆਦਾ ਧਿਆਨ ਦਿਓ। ਤੇ ਆਹ ਜਿਹੜੇ ਮੇਰੇ ਵੀਰ ਗੀਤਕਾਰ ਨੇ, ਲਿਖਣ ਵਾਲੇ ਤੇ ਗਾਉਣ ਵਾਲੇ ਨਾ, ਇਹ ਮਾੜੀ ਮੋਟੀ ਯਾਰ ਅਕਲ ਨੂੰ ਹੱਥ ਮਾਰਿਆ ਕਰੋ, ਸਮਾਜ ਨੂੰ ਕੋਈ ਚੰਗੀ ਸੇਧ ਦਿਓ। ਦੁਨੀਆ ਤੁਹਾਨੂੰ ਫੋਲੋ ਕਰਦੀ ਹੈ। ਤੁਸੀਂ ਗਾ ਕੇ ਚਲੇ ਜਾਂਦੇ ਹੋ, ਬੋਲ ਕੇ ਚਲੇ ਜਾਂਦੇ ਹੋ, ਪਰ ਜਿਹੜੇ ਅੰਨ੍ਹੇ ਲੋਕ ਨੇ ਨਾ, ਉਹ ਉਹਦੇ ਤੇ ਚੱਲਣਾ ਸ਼ੁਰੂ ਕਰ ਦਿੰਦੇ ਆ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਬਹੁਤ ਤਰ੍ਹਾਂ ਦੇ ਗਾਣੇ ਆਉਂਦੇ ਨੇ, ਬਹੁਤ ਫਿਲਮਾਂ ਬਣਦੀਆਂ ਨੇ। ਹੁਣ ਮਤਲਬ ਕਲਾਕਾਰਾਂ ਦਾ ਇਹੀ ਕਹਿਣਾ ਹੁੰਦਾ ਕਿ ਲੈ ਉਹ, ਇਹਦੇ 'ਚ ਕਿਹੜੀ ਗੱਲ ਹੈ, ਇਹ ਤੇ ਸਿਰਫ ਇੱਕ ਗਾਣਾ ਹੈ, ਇਹ ਤੇ ਸਿਰਫ ਇੱਕ ਗੀਤ ਹੈ, ਇਹ ਤੇ ਸਿਰਫ ਇੱਕ ਲਿਖਿਆ ਹੀ ਹੈ। ਫਿਲਮਾਂ ਵੇਖ ਵੇਖ ਕੇ ਨਿੱਕੇ ਨਿੱਕੇ ਜਵਾਕ ਜਿਹੜੇ ਨੇ ਚੋਰ ਸਿਪਾਹੀ ਖੇਡਣਾ ਸ਼ੁਰੂ ਕਰ ਦਿੰਦੇ ਨੇ। ਕੋਈ ਕਹਿ ਦਿੰਦਾ, ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਹਾਂ, ਆਪਾਂ ਵੀ ਇੱਦਾਂ ਹੀ ਕਰਦੇ ਹੁੰਦੇ ਹਾਂ, ਮੈਂ ਧਰਮਿੰਦਰ ਆ ਤੇ ਤੂੰ ਅਮਰੀਸ਼ ਪੁਰੀ ਆ, ਮੈਂ ਹੀਰੋ ਆ ਤੇ ਤੂੰ ਡਾਕੂ ਆ, ਤੂੰ ਡਾਕੂ ਆ ਤੇ ਮੈਂ ਹੀਰੋ।
ਇਸੇ ਤਰ੍ਹਾਂ ਹੀ ਜਿਹੜਾ ਹੁਣ ਦਾ ਯੂਥ ਹੈ ਨਾ, ਦੁਨੀਆ ਦੇ ਦਿਮਾਗ ਦੇ ਵਿੱਚ ਜਦੋਂ ਆਪਾਂ ਉਹ ਜ਼ਹਿਰ, ਉਹ ਕੁਰੀਤੀਆਂ ਜਿਹੜੀਆਂ ਦੱਸਦੇ ਆ, ਉਹ ਜਿਹੜੀਆਂ ਭਰਦੇ ਆ ਨਾ ਅਸੀਂ ਉਹਨਾਂ ਦੇ ਦਿਮਾਗ ਦੇ ਵਿੱਚ, ਉਹ ਕਣ ਜਿਹੜੇ ਨੇ ਉਹ ਰਹਿ ਜਾਂਦੇ ਨੇ ਤੇ ਦੁਨੀਆ ਆਪਣੇ ਆਪ ਨੂੰ ਉਦਾਂ ਹੀ ਸਮਝਣ ਲੱਗ ਜਾਂਦੀ ਹੈ। ਸਾਰੇ ਹੁਣ ਉਹ ਮੋਗੈਂਬੋ ਗਾਣਾ ਆਇਆ ਤੇ ਸਾਰੇ ਆਪਣੇ ਆਪ ਨੂੰ ਮੋਗੈਂਬੋ ਹੀ ਸਮਝੀ ਜਾਂਦੇ ਆ ਕਿ ਮੈਂ ਮੋਗੈਂਬੋ ਹੀ ਆ। ਉਹ ਤੇ ਸਿਰਫ ਇੱਕ ਐਕਟ ਅਮਰੀਸ਼ ਪੁਰੀ ਕਰਕੇ ਚਲਾ ਗਿਆ, ਪਰ ਉਹ ਦੁਨੀਆ ਦੇ ਦਿਮਾਗ ਦੇ ਵਿੱਚ ਬਹਿ ਗਿਆ ਕਿ ਮੈਂ ਮੋਗੈਂਬੋ ਆ, ਮੈਂ ਡਾਕੂ ਆ, ਮੈਂ ਗੈਂਗਸਟਰ ਆ, ਮੈਂ ਖਤਰਨਾਕ ਆ, ਮੈਂ ਬਹੁਤ, ਦੁਨੀਆ ਮੇਰੇ ਕੋਲ ਡਰਦੀ ਹੈ, ਹਨਾ। ਇਸ ਕਰਕੇ ਬਈ ਬੋਲਣ ਤੋਂ ਪਹਿਲਾਂ ਤੋਲ ਲਿਆ ਕਰੋ, ਲਿਖਣ ਤੋਂ ਪਹਿਲਾਂ ਨਾਪ ਲਿਆ ਕਰੋ ਕਿ ਕੀ ਲਿਖਿਆ ਹੈ। ਤੇ ਗਾਉਣ ਵਾਲੇ ਜਿਹੜੇ ਆ, ਬਸ ਇਹ ਨਾ ਵੇਖਿਆ ਕਰੋ ਕਿ ਇਹਦੇ ਨਾਲ ਮੈਂ ਫੇਮਸ ਹੋ ਜਾਣਾ। ਯਾਰ, ਦੁਨੀਆ ਨੂੰ ਨਾ ਆਪਾਂ ਖਰਾਬ ਕਰੀਏ, ਨਾ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਲਾਈਏ, ਚੰਗੀ ਗੱਲ ਨਹੀਂ ਹੈ। ਗੁਲਾਬ ਸਿੱਧੂ ਜੀ, ਤੁਸੀਂ ਅੱਛਾ ਗਾਉਂਦੇ ਹੋ, ਪਲੀਜ਼ ਰਿਕੁਐਸਟ ਹੈ, ਇਹਨੂੰ delete ਕਰਵਾਓ ਸਾਰੇ ਪਾਸਿਓਂ, ਜਾਂ ਉਹ ਲਾਈਨ ਕਟਵਾ ਦਿਓ। ਮੇਰੇ ਹਿਸਾਬ ਨਾਲ delete ਹੀ ਕਰਨਾ ਪਊਗਾ, ਹਨਾ। ਜੋ ਵੀ ਹੁੰਦਾ ਇਹਦਾ ਹੱਲ ਕਰਵਾਓ ਮੇਰਾ ਵੀਰ, ਚੰਗੇ ਨਹੀਂ ਲੱਗੀਦਾ ਪੁੱਤ। ਬਾਏ।